ਜਾ ਕੇ ਆਇਓ। ਔਰ ਅੱਜ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ, ਸਾਡੇ ਗੁਰੂਆਂ ਪੀਰਾਂ ਰਹਿਬਰਾਂ ਦੀ ਧਰਤੀ, ਜਿਨ੍ਹਾਂ ਦੀ ਬਦੌਲਤ ਇਸ ਧਰਤੀ ਦਾ ਪੌਣ ਪਾਣੀ ਅਜਿਹਾ ਹੈ ਕਿ ਪੰਜਾਬੀ ਹਮੇਸ਼ਾ ਹੀ ਜ਼ੁਲਮ ਦੇ ਖਿਲਾਫ ਲੜਾਈ ਲੜਦੇ ਰਹੇ ਆ। ਭਾਵੇਂ ਆਜ਼ਾਦੀ ਦੀ ਗੱਲ ਹੋਵੇ, ਪੰਜਾਬ ਦੇ ਸੂਰਬੀਰ ਯੋਧਿਆਂ ਨੇ 70% ਆਜ਼ਾਦੀ ਦੇ ਵਿੱਚ ਆਪਣੀਆਂ ਕੁਰਬਾਨੀਆਂ ਦੇ ਕੇ ਇਸ ਦੇਸ਼ ਨੂੰ ਆਜ਼ਾਦ ਕੀਤਾ। ਜੇ ਇਸ ਦੇਸ਼ ਦੇ ਵਿੱਚ ਭੁੱਖਮਰੀ ਦੀ ਗੱਲ ਆਈ ਤਾਂ ਉਸ ਮੌਕੇ ਵੀ ਪੰਜਾਬ ਦੇ ਮਿਹਨਤਕਸ਼ ਲੋਕਾਂ ਨੇ, ਕਿਸਾਨਾਂ ਨੇ, ਮਜ਼ਦੂਰਾਂ ਨੇ ਆਪਣੀ ਖੂਨ ਪਸੀਨੇ ਦੀ ਕਮਾਈ ਦੇ ਨਾਲ 70% ਇਸ ਦੇਸ਼ ਦੇ ਵਿੱਚ ਅਨਾਜ ਦੀ ਜਿਹੜੀ ਹੈ ਯੋਗਦਾਨ ਪਾ ਕੇ ਇਸ ਦੇਸ਼ ਨੂੰ ਆਤਮ ਸੰਪੰਨ ਬਣਾਇਆ। ਅੱਜ ਸਾਡੇ ਪੰਜਾਬ ਨੂੰ ਕੁਝ ਗੈਰ ਸਮਾਜੀ ਤਾਕਤ, ਵਿਦੇਸ਼ੀ ਤਾਕਤਾਂ ਦੀ ਸ਼ਹਿ ਦੇ ਉੱਤੇ ਅੱਜ ਸਾਡੇ ਪੰਜਾਬ ਦੀ ਨੌਜਵਾਨੀ ਨੂੰ ਬਰਬਾਦ ਕਰਨ ਦੇ ਲਈ ਸਾਡਾ ਜਿਹੜਾ ਪੰਜਾਬ ਹੈ, ਉਹਨੂੰ ਨਸ਼ਿਆਂ ਦੀ ਦਲਦਲ ਵਿੱਚ ਧੱਸਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਪਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਇਸ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਲਹਿਰ ਸ਼ੁਰੂ ਕੀਤੀ ਹੈ, ਜਿਹੜੀ ਪਿੰਡ ਪਿੰਡ ਜਾ ਕੇ, ਨਗਰ ਨਗਰ ਜਾ ਕੇ ਆਪਣਾ ਵਿਕਰਾਲ ਰੂਪ ਉਹਨੇ ਧਾਰਿਆ, ਜਿਸ ਦੀ ਬਦੌਲਤ ਇਹ ਜਿਹੜਾ ਸਾਡਾ ਪੰਜਾਬ, ਰੰਗਲਾ ਪੰਜਾਬ, ਹਾਸੇ ਭੰਗੜੇ ਗਿੱਧਿਆਂ ਦਾ ਪੰਜਾਬ, ਜਿਹੜਾ ਨਸ਼ਿਆਂ ਵੱਲ ਨੂੰ ਜਾ ਰਿਹਾ ਸੀ, ਅੱਜ ਫੇਰ ਆਪਣੀ ਰਵਾਇਤੀ ਖੇਡਾਂ ਵੱਲ ਨੂੰ, ਵਿਰਾਸਤੀ ਖੇਡਾਂ ਵੱਲ ਨੂੰ ਪਰਤ ਰਿਹਾ ਹੈ। ਅੱਜ ਮੁੰਨਾ ਪਿੰਡ ਦੇ ਸਾਰੇ ਹੀ ਸਤਿਕਾਰਯੋਗ ਸਾਥੀ ਇਸ ਗੱਲ ਦੇ ਵਧਾਈ ਦੇ ਪਾਤਰ ਆ ਕਿ ਉਹਨਾਂ ਨੇ ਅੱਜ ਦਾ ਇਹ ਖੇਡ ਮੇਲਾ ਜਿਹੜਾ ਹੈ, ਉਹ ਬਹੁਤ ਹੀ ਵਧੀਆ ਢੰਗ ਨਾਲ ਕਰਵਾ ਰਹੇ ਆ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ, ਮੈਂ ਇਸ ਮੌਕੇ ਤੇ, ਕਿਉਂਕਿ ਇਹ ਪਾਵਨ ਮੁਬਾਰਕ ਮੌਕਾ ਹੈ, ਪਿੰਡ ਦੇ ਵਿਕਾਸ ਲਈ ਸਾਡੇ ਕੋਲ ਗ੍ਰਾਮ ਪੰਚਾਇਤ ਗਈ ਸੀ, ਜੋ ਵੀ ਉਹਨਾਂ ਨੇ ਸਾਨੂੰ ਮੰਗਾਂ ਕਹੀਆਂ ਸੀ, ਕਿਉਂਕਿ ਪਿਛਲੇ ਸਮੇਂ ਵਿੱਚ ਵੀ ਅਸੀਂ ਇੱਥੇ ਆਏ ਸੀ, ਉਸ ਵੇਲੇ ਵੀ ਦੇਖਿਆ ਸੀ ਕਿ ਸਟੇਜ ਦੇ ਉੱਤੇ ਜਿਹੜੀ ਹੈ ਉਹ ਛੱਤ ਨਹੀਂ ਹੈ। ਸਟੇਜ ਦੀ ਛੱਤ ਵਾਸਤੇ 2 ਲੱਖ ਰੁਪਈਆ ਜਿਹੜਾ ਉਹ ਤੁਹਾਨੂੰ ਦੇਣ ਦਾ ਡਾਕਟਰ ਸੁੱਖੀ ਜੀ ਐਮਐਲਏ ਸਾਹਿਬ ਵੱਲੋਂ ਇਹ ਵਿਸ਼ੇਸ਼ ਤੌਰ ਤੇ, ਔਰ ਨਾਲ ਹੀ ਇੱਕ ਜਿਹੜੀ ਵਿਸ਼ੇਸ਼ ਸਮੱਸਿਆ ਕਿ ਜਿਹੜਾ ਇੱਥੇ ਦਾ ਛੱਪੜ ਹੈ, ਉਹ ਸੜਕ ਦੇ ਬਿਲਕੁਲ ਨਾਲ ਲੱਗਦਾ। ਇਸ ਗੱਲ ਦਾ ਖਦਸ਼ਾ ਰਹਿੰਦਾ ਸੀ ਕਿ ਕਦੇ ਕੋਈ ਮਿਸ ਹੈਪਨਿੰਗ ਹੋ ਗਈ ਤਾਂ ਇੱਥੇ ਕੋਈ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ। ਉਹਦੇ ਲਈ ਛੱਪੜ ਦੀ ਰਿਟੇਨਿੰਗ ਵਾਲ ਵਾਸਤੇ ਭਾਵੇਂ 5 ਲੱਖ ਰੁਪਈਆ ਲੱਗੇ, ਭਾਵੇਂ 7 ਲੱਖ ਰੁਪਈਆ ਲੱਗੇ, ਜਿੰਨੇ ਵੀ ਪੈਸੇ ਲੱਗਣਗੇ ਉਹ ਅਸੀਂ ਤੁਹਾਨੂੰ ਪ੍ਰੋਵਾਈਡ ਕਰਾਵਾਂਗੇ। ਛੱਪੜ ਦੀ ਰਿਟੇਨਿੰਗ ਵਾਲ ਜਿਹੜੀ ਆ ਉਹ ਵੀ ਕਰਵਾ ਕੇ ਦੇਵਾਂਗੇ। ਸੋ ਉਹਦੇ ਨਾਲ ਹੀ ਜੇ ਅਗਰ ਕੋਈ ਹੋਰ ਵੀ ਜਿਹੜੀ ਵੀ ਮੰਗ ਹੈਗੀ ਹੈ, ਜੋ ਪੰਚਾਇਤ ਕਹੇਗੀ, ਜੋ ਪੰਚਾਇਤ ਜਿਹੜੀ ਹੈ ਕੋਈ ਵੀ ਕੰਮ ਕਹੇਗੀ ਵਿਕਾਸ ਦੇ ਵਾਸਤੇ, ਉਹਨੂੰ ਪਹਿਲ ਦੇ ਆਧਾਰ ਤੇ ਇਸ ਪਿੰਡ ਦੀ ਜਿਹੜੀ ਹੈ ਉਹ ਵਿਕਾਸ ਕਰਾਇਆ ਜਾਏਗਾ। ਔਰ ਕਾਫੀ ਸਮੇਂ ਤੋਂ ਜਿਹੜੀ ਇਹ ਡਿਮਾਂਡ ਸੀ, ਕਿਉਂਕਿ ਗਰਾਊਂਡ ਆ, ਇਹਦੇ ਵਿੱਚ ਸਾਡੇ ਬੱਚੇ ਖੇਡਦੇ ਆ, ਇਹਦੇ ਵਿੱਚ ਇੱਕ ਬਿਜਲੀ ਦੀਆਂ ਤਾਰਾਂ ਖੰਭੇ ਜਾਂਦੇ ਆ, ਔਰ ਇਹਦੇ ਵਿੱਚ ਇਹ ਸੀ ਕਿ ਇਹ ਸਕੂਲ ਦੇ ਜਿਹੜਾ ਮਤੇ ਦੇ ਵਿੱਚ ਪਾ ਕੇ ਅਸੀਂ ਮੰਗਿਆ ਕਿ ਸਕੂਲ ਦੇ ਮਤੇ ਦੇ ਵਿੱਚ ਪਾ ਕੇ ਦੇ ਦਿਓ, ਇਹ ਬਹੁਤ ਜਲਦੀ ਜਿਹੜੀਆਂ ਤਾਰਾਂ ਵੀ ਹਟਵਾ ਦਿੱਤੀਆਂ ਜਾਣਗੀਆਂ। ਸੋ ਇੰਨੀਆਂ ਹੀ ਗੱਲਾਂ ਦੇ ਨਾਲ, ਇੰਨੀਆਂ ਹੀ ਬੇਨਤੀਆਂ ਦੇ ਨਾਲ ਮੈਂ ਤੁਹਾਡਾ ਧੰਨਵਾਦ ਕਰਦਾ ਹੋਇਆ ਕਿ ਇਹੋ ਜਿਹੇ ਮੇਲੇ ਹੁੰਦੇ ਰਹਿਣ, ਸਾਡਾ ਜਿਹੜਾ ਪੰਜਾਬ ਹੈ ਹੱਸਦਾ ਵਸਦਾ ਰੰਗਲਾ ਪੰਜਾਬ ਬਣਿਆ ਰਹੇ। ਇਹਦੇ ਲਈ ਸਾਰੇ ਜਿੰਨੇ ਦਰਸ਼ਕ ਵੀ ਸਾਡੇ ਖਿਡਾਰੀ ਹੈ ਔਰ ਪਰਮਾਤਮਾ ਇਹਨਾਂ ਤੇ ਮਿਹਰ ਰੱਖੇ ਕਿ ਇਸੇ ਤਰ੍ਹਾਂ ਇਹ ਜਿਹੜੇ ਮੇਲੇ ਆ, ਇਹਨਾਂ ਨੂੰ ਇਸੇ ਤਰ੍ਹਾਂ ਇਹ ਪ੍ਰਫੁੱਲਤ ਹੁੰਦੇ ਰਹਿਣ। ਸੋ
ਤੇ ਘੱਟੋ ਘੱਟ 7 ਲੱਖ ਰੁਪਏ ਛੱਪੜ ਵਾਸਤੇ ਇਹਨਾਂ ਨੇ ਅਨਾਉਂਸ।
ਜ਼ੋਰਦਾਰ ਤਾੜੀਆਂ ਲਾ ਦਿਓ ਬਣਾ ਕੇ, ਸੰਗਤ ਨੂੰ ਬੇਨਤੀ ਹੈ।
ਠੀਕ ਹੈ ਜੀ।
ਬੱਚਾ ਜਲਦੀ ਨਾਲ ਬੋਲੋ ਜੀ ਹੁਣ।
ਸੁਜ਼ੂਕੀ ਵਾਲਿਆਂ ਦੀ ਗੱਡੀ ਖੜੀ ਹੈ ਜੀ, ਉਹਨਾਂ ਨੇ ਗੱਡੀ ਕੱਢੀ ਪਹਿਲਵਾਨਾਂ ਨੇ। ਸੋ ਬੇਨਤੀ ਹੈ ਕਿ ਥੋੜਾ ਜਿਹਾ ਸਾਈਡ ਤੇ ਕਰ ਲਓ ਜੀ, ਤਾਂ ਕਿ
ਪਹਿਲਵਾਨ ਨੰਗਲ ਮੰਜਾ ਵਿੱਚ ਆਉਣਗੇ ਜਲਦੀ ਨਾਲ। ਹੈਲੋ। ਬਾਈ ਫਤਿਹ ਸੰਧਵਾਂ ਕਰੋ ਤਕੜਾ ਤੇਗਾ ਪਹਿਲਵਾਨ।
ਕਰਦੇ ਨੇ, ਉਹ ਧਰਤ ਪਵਿੱਤਰ ਹੋ ਜਾਂਦੀ ਜਿੱਥੇ ਪਹਿਲਵਾਨ ਮੰਨਦੇ
ਕਿ ਸੁੱਖੀਆਂ ਵੱਜਣ ਤਾੜੀਆਂ, ਜਦ ਮਲ ਵੀ ਕੋਈ ਦਾ ਚੋਟੀ ਦਾ। ਬਾਈ ਇਸੇ ਤਰ੍ਹਾਂ ਮੈਂ ਬੇਨਤੀ ਕਰਦਾ, ਜਸਵੀਰ ਪਹਿਲਵਾਨ ਜੀ ਮੇਲੀ, ਇੱਕ ਵਾਰ ਫੇਰ ਖਾੜੇ ਪਾਸੇ ਨੂੰ ਸਲਾਮੀ। ਜੀ ਗੋਪੀ ਪਹਿਲਵਾਨ ਯੂਕੇ, ਉਹਨਾਂ ਦੇ ਵੱਲੋਂ 21,000 ਦੇ ਨਾਲ ਵੱਡਾ ਮਾਨ ਸਨਮਾਨ ਕੀਤਾ ਜਾ ਰਿਹਾ। ਪਰ ਇਧਰਲੇ ਪਾਸੇ ਜੱਗਾ ਪਹਿਲਵਾਨ ਡੇਰਾ ਬਾਬਾ ਨਾਨਕ ਕੁਸ਼ਤੀ ਵਿੱਚੋਂ ਜਿੱਤ ਪ੍ਰਾਪਤ ਕਰ ਚੁੱਕਿਆ। ਬਾਈ ਆਫਰ ਜਗਰੂਪ ਸਿੰਘ।
ਦੀ ਮਦਦ ਕਰੀਏ ਜੀ, ਉਤਾਵਲੇ ਨੇ, ਆਪਾਂ ਵੀ ਰਲ ਮਿਲ ਕੇ ਉਹਨਾਂ ਦੀ ਮਦਦ ਕਰੀਏ। ਆਪਾਂ ਵਾਹਿਗੁਰੂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ ਕਿ ਵਾਹਿਗੁਰੂ ਨੂੰ ਸੁਖਾਲਾ ਜੀਵਨ ਬਖਸ਼ੇ ਜੀ।
ਬਾਈ ਇੰਦਰਜੀਤ ਲੱਲੀਆਂ, ਪਹਿਲਵਾਨ ਜੀ ਕਰੋ ਕੁਸ਼ਤੀ ਸੈੱਟ। ਜਗਰੂਪ ਪਹਿਲਵਾਨ। ਮੈਂ ਬੇਨਤੀ ਕਰਦਾ ਜੀ, ਹੁਣ ਦੋ ਰੈਫਰੀ ਹੋ ਜਾਓ ਪਲੀਜ਼।
ਹਾਂਜੀ, ਸਰਦਾਰ ਜੋਗਾ ਸਿੰਘ ਜੀ, USA।
ਸਰਦਾਰ ਜੋਗਾ ਸਿੰਘ ਜੀ ਲੰਬੜਦਾਰ, ਉਹਨਾਂ ਵੱਲੋਂ
ਸਰਦਾਰ ਜੋਗਾ ਸਿੰਘ ਜੀ ਲੰਬੜਦਾਰ ਸਾਹਿਬ USA ਵਾਲੇ, ਉਹਨਾਂ ਵੱਲੋਂ ਇਹ ਝੰਡੀ ਦਾ ਇਨਾਮ ਦਿੱਤਾ ਜਾ ਰਿਹਾ ਹੈ। ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਹਾਂਜੀ, ਨਾਜਰ ਸਿੰਘ ਜੀ, ਉਹਨਾਂ ਦੇ ਪੋਤਰਾ ਆਇਆ ਜੀ, ਪੋਤਰੇ ਦੀ ਖੁਸ਼ੀ।
ਹਾਏ ਹਾਏ, ਪੁੱਤੀ ਗੰਢ ਪਵੇ ਸੰਸਾਰ।
ਵਾਹ ਜੀ ਵਾਹ।
ਵਾਹ ਜੀ ਵਾਹ। ਇਹ ਪੁੱਤ ਹੱਟਾਂ ਤੇ ਨਹੀਂ ਵਿਕਦੇ, ਦਾਤ ਹੈ ਕਲਗੀਆਂ ਵਾਲੇ ਦੀ। ਸਰਦਾਰ ਜੋਗਾ ਸਿੰਘ ਜੀ ਲੰਬੜਦਾਰ USA ਵਾਲੇ, ਜਿਨ੍ਹਾਂ ਨੇ ਵਾਹਿਗੁਰੂ ਨੇ ਪੋਤਰੇ ਦੀ ਦਾਤ ਬਖਸ਼ਿਸ਼ ਕੀਤੀ ਹੈ।
ਕਿਰਨ ਸਿੰਘ ਜੀ, ਕਿਰਨ ਸਿੰਘ ਜੀ।
ਹਾਂਜੀ, ਉਹਨਾਂ ਦਾ ਪਿੰਡ ਦੇ
ਪਰ ਉਧਰਲੇ ਪਾਸੇ ਪੁਆਇੰਟ ਦੇ ਵਾਧੇ ਗਣੇਸ਼ ਫਗਵਾੜੇ ਵਾਲਾ 2 ਨੰਬਰ ਝੰਡੀ ਵਿੱਚੋਂ ਜਿੱਤ ਪ੍ਰਾਪਤ ਕਰ ਚੁੱਕਿਆ
ਪੁਆਇੰਟਾਂ ਦੇ ਆਧਾਰ ਤੇ।
ਕਰਦੇ ਨੇ, ਆਪਾਂ ਇਹਨਾਂ ਦੇ ਦਾਅ ਪੇਚ ਦੱਸਣੇ ਨੇ, ਆਪਾਂ ਇਹਨਾਂ ਦੀ ਜਾਣਕਾਰੀ ਦੇਣੀ ਹੈ। ਸਾਰੇ ਵੀਰਾਂ ਨੂੰ ਬੇਨਤੀ ਹੈ, ਦੋ ਰੈਫਰੀ ਖਾੜੇ ਪਾਸੇ ਵਿੱਚ ਹੋਣਗੇ, ਹੋਰ ਸਾਰੇ ਬੈਠ ਕੇ।
ਇਹਨਾਂ ਵੱਲੋਂ ਕੀਤਾ ਜਾ ਰਿਹਾ ਹੈ। ਸੋ ਬਹੁਤ ਬਹੁਤ ਧੰਨਵਾਦ ਜੀ।
ਸੋ ਵੱਡਾ ਧੰਨਵਾਦ ਹੈ ਰਾਣਾ ਬਾਬਾ ਜੀ ਫਰਾਲੇ ਵਾਲੇ। ਮੱਤ ਉਸਤਾਦਾਂ ਨੂੰ ਬਾਈ ਚੇਲੇ ਕਦੇ ਨਹੀਂ ਦਿੰਦੇ ਪਰਸ ਮੱਤ ਉਸਤਾਦਾਂ ਨੂੰ। ਲਓ, ਇੱਕ ਪਾਸੇ ਮੇਜਰਾ ਡੇਰਾ ਬਾਬਾ ਨਾਨਕ ਦੀ ਧਰਤੀ ਦਾ, ਪਰ ਦੂਸਰੇ ਪਾਸੇ ਅਸੀਸ ਪਹਿਲਵਾਨ ਮਾਮੂਪੁਰ। ਬਾਤਾਂ ਸਮੇਂ ਦੀਆਂ ਹੋਣਗੀਆਂ ਗੱਭਰੂਆਂ ਦਰਮਿਆਨ, ਕੌਣ ਜਿੱਤੇਗਾ, ਕੌਣ ਹਾਰੇਗਾ। ਹਾਂਜੀ।
ਵਾਹ ਜੀ ਵਾਹ। ਕਹਿੰਦੇ ਤਾਕਤ ਵੀ ਆ, ਫਖਰ ਵੀ ਆ ਆਪਣੀ ਮਿਹਨਤ ਪਰ, ਪਰ ਮੈਦਾਨੇ ਜੰਗ ਮੇਂ ਕੁਛ ਮੁਕੱਦਰ ਕੀ ਬਾਤ ਵੀ ਹੋਤੀ ਹੈ। ਮੈਦਾਨੇ ਜੰਗ।
ਜੈਕਾਰ ਲੱਖ ਰੁਪਏ ਸਖੀ ਸੁਲਤਾਨ ਦਾ। ਬੋਲ ਸਾਚੇ ਦਰਬਾਰ ਕੀ ਜੈ।
ਬੋਲ ਨਗਰ ਖੇੜੇ ਕੀ ਜੈ। ਵਾਹਿਗੁਰੂ ਜੀ ਕਾ
ਜੋ ਚੱਲ ਰਿਹਾ ਹੈ, ਫਿਰ ਵੀ ਤੁਸੀਂ ਪਹੁੰਚੇ, ਤੁਹਾਡਾ ਬਹੁਤ ਬਹੁਤ ਹਾਰਦਿਕ ਸਵਾਗਤ।
ਅੱਜ ਪਿੰਡ ਮੁੰਨੇ ਦੇ ਵਿੱਚ ਗੁੱਗਾ ਮਾੜੀ ਭਜਨ ਮੰਡਲੀ ਵੱਲੋਂ ਔਰ ਪਿੰਡ ਦੀ ਗ੍ਰਾਮ ਪੰਚਾਇਤ ਵੱਲੋਂ ਔਰ ਸਮੁੱਚੇ ਨਗਰ ਔਰ NRI ਵੀਰਾਂ ਵੱਲੋਂ ਅੱਜ ਦਾ ਜਿਹੜਾ ਛਿੰਝ ਮੇਲਾ ਕਰਵਾਇਆ ਗਿਆ, ਉਹਦੇ ਲਈ ਇੱਥੇ ਅਸੀਂ ਹਾਜ਼ਰ ਹੋਏ ਹਾਂ। ਔਰ ਮਾਨਯੋਗ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ ਨੇ ਆਉਣਾ ਸੀ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਜਿਹੜਾ ਉਹ ਦਿੱਲੀ ਜਾਣਾ ਪੈ ਗਿਆ। ਉਹਨਾਂ ਨੇ ਮੇਰੀ ਡਿਊਟੀ ਲਾਈ ਹੈ ਔਰ ਨਾਲ ਦੀ ਨਾਲ ਉਹਨਾਂ ਨੇ ਪਿੰਡ ਦੇ ਵਿਕਾਸ ਲਈ ਜਿਹੜਾ ਸਟੇਜ ਲਈ 2 ਲੱਖ ਰੁਪਈਆ ਔਰ ਨਾਲ ਦੀ ਨਾਲ ਛੱਪੜ ਦੀ ਰਿਟੇਨਿੰਗ ਵਾਲ ਵਾਸਤੇ 5 ਲੱਖ, 7 ਲੱਖ ਜਿੰਨਾ ਵੀ ਲੱਗੇ, ਉਹ ਜਿਹੜਾ ਉਹਨਾਂ ਦੇਣ ਦਾ ਜਿਹੜਾ ਇੱਥੇ ਸਾਨੂੰ ਵਾਅਦਾ ਕੀਤਾ ਹੈ। ਔਰ ਇਹ ਬਹੁਤ ਜਲਦੀ ਹੀ ਅਸੀਂ ਇਹਨਾਂ ਨੂੰ ਕਿਹਾ ਕਿ ਆਪਣੀ ਜਿਹੜੀ ਫਰਦ ਹੈ, ਜਮ੍ਹਾਂਬੰਦੀ ਹੈ, ਅਕਸ ਸ਼ਜਰਾ, ਉਹ ਸਾਨੂੰ ਪ੍ਰੋਵਾਈਡ ਕਰਾ ਦਿਓ। ਬਹੁਤ ਜਲਦੀ ਜਿਹੜਾ ਉਹ ਛੱਪੜ ਦਾ ਜਿਹੜਾ ਕੰਮ ਸ਼ੁਰੂ ਕਰਵਾ ਦਿੱਤਾ ਜਾਏਗਾ। ਔਰ ਨਾਲ ਦੀ ਨਾਲ ਮੈਂ ਸਾਰੇ ਪ੍ਰਬੰਧਕ ਵੀਰਾਂ ਨੂੰ ਔਰ ਪੱਤਰਕਾਰ ਵੀਰਾਂ ਨੂੰ ਇਸ ਗੱਲ ਲਈ ਵਧਾਈ ਦਿੰਦਾ ਕਿ ਤੁਸੀਂ ਬਹੁਤ ਵਧੀਆ ਇਹ ਜਿਹੜੇ ਲੋਕਾਂ ਤੱਕ ਗੱਲ ਲੈ ਕੇ ਜਾ ਰਹੇ ਹੋ ਕਿ ਜਿਹੜੇ ਲੋਕ ਹੈ, ਪੰਜਾਬ ਦੇ ਨੌਜਵਾਨ ਆ, ਉਹ ਨਸ਼ਿਆਂ ਦੀ ਦਲਦਲ ਵਿੱਚੋਂ ਹਟ ਕੇ ਇਸ ਨੌਜਵਾਨ ਪੀੜ੍ਹੀ ਨੂੰ ਬਚਾਉਣ ਦੇ ਲਈ ਜਿਹੜਾ ਖੇਡਾਂ ਵੱਲ ਪ੍ਰੇਰਿਤ ਹੋ ਰਹੇ ਆ। ਇਹ ਸਰਦਾਰ ਭਗਵੰਤ ਸਿੰਘ ਜੀ ਮਾਨ, ਮਾਨਯੋਗ ਅਰਵਿੰਦ ਕੇਜਰੀਵਾਲ ਜੀ ਦੀ ਬਦੌਲਤ ਅੱਜ ਜਿਹੜਾ ਪੰਜਾਬ ਆ, ਫਿਰ ਹੱਸਦਾ ਵਸਦਾ ਰੰਗਲਾ ਪੰਜਾਬ ਜਿਹੜਾ ਬਣਨ ਜਾ ਰਿਹਾ। ਇਹਦੇ ਲਈ ਤੁਹਾਡਾ ਸਾਰੇ ਸਹਿਯੋਗ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ
ਤੁਸੀਂ ਵੇਖ ਰਹੇ ਹੋ ਪੰਜਾਬੀ NRI, Vijaypal Singh Bedi. Punjabi NRI news ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਵਸਦੀ ਰਹੇ ਪੰਜਾਬ ਮੇਰੇ ਦੀ ਧਰਤੀ ਭਾਗਾਂ ਵਾਲੀ, ਵਸਦੇ ਰਹਿਣ ਇੱਥੋਂ ਦੇ ਲੋਕੀ, ਕੀ ਹਾਲੀ ਕੀ ਭਾਲੀ। ਲੱਗਦੀਆਂ ਛਿੰਝਾਂ ਤੇ ਪੈਂਦੇ ਮੇਲੇ ਵਿੱਚ ਰੌਣਕਾਂ ਭਾਰੀ। ਸੋ ਚੌੜੀ ਹਿੱਕ ਨਾਲ ਗੱਭਰੂ ਸਜਦੇ, ਲੱਕ ਪਤਲੇ ਨਾਰ ਮੁਟਿਆਰਾਂ। ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ, ਜਿੱਥੇ ਕਿ ਅੱਜ ਧੰਨ ਧੰਨ ਸ਼ਿਕੰਜੀ ਪੀਰ ਗੁੱਗਾ ਜ਼ਾਹਰ ਪੀਰ ਦੀ ਯਾਦ ਨੂੰ ਸਮਰਪਿਤ ਮੁੰਨਾ ਪਿੰਡ ਵਿਖੇ ਬਹੁਤ ਹੀ ਸ਼ਾਨਦਾਰ ਛਿੰਝ ਮੇਲਾ ਕਰਾਇਆ ਗਿਆ। ਉੱਥੇ ਪ੍ਰਬੰਧਕ ਕਮੇਟੀ ਵੱਲੋਂ ਅੱਜ ਗੱਲ ਕਰਾਂਗੇ, ਕੀ ਕਹਿਣਾ ਚਾਹੋਗੇ ਅੱਜ ਦੇ ਇਸ ਵਿਸ਼ੇਸ਼ ਮੌਕੇ ਤੇ?
ਅੱਜ ਦਾ ਇਹ ਛਿੰਝ ਮੇਲਾ ਪਿੰਡ ਮੁੰਨਾ ਦੀ ਧਰਤੀ, ਜ਼ਿਲ੍ਹਾ ਨਵਾਂ ਸ਼ਹਿਰ, ਜੋ ਕਿ ਹਰੇਕ ਸਾਲ ਇਹ ਛਿੰਝ ਮੇਲਾ ਵੱਡੀਆਂ ਵੱਡੀਆਂ ਪਲਾਂਘਾਂ ਪੁੱਟਦਾ ਜਾ ਰਿਹਾ, ਅੱਗੇ ਵਧਦਾ ਜਾ ਰਿਹਾ ਹੈ। ਸੋ ਇਹ ਨਗਰ ਵਾਸੀਆਂ ਦਾ ਸਿਹਰਾ, ਇਹ ਸਾਡੀ NRI ਸੰਗਤ ਨੂੰ ਸਿਹਰਾ, ਇਹ ਸਿਹਰਾ ਸਾਡੇ ਇਸ ਨਗਰ ਦੀ ਪੰਚਾਇਤ ਨੂੰ ਸਿਹਰਾ, ਧੰਨ ਧੰਨ ਗੁੱਗਾ ਯਾਰ ਪੀਰ ਦੀ ਇਹ ਛਿੰਝ ਜਿਹੜੀ ਕਮੇਟੀ ਹੈ, ਉਹਨਾਂ ਨੂੰ ਜਾਂਦਾ ਹੈ। ਸੋ ਬਹੁਤ ਬਹੁਤ ਧੰਨਵਾਦ ਧੰਨ ਧੰਨ ਗੁੱਗਾ ਯਾਰ ਪੀਰ ਦਾ, ਜਿਨ੍ਹਾਂ ਨੇ ਬੜੀ ਅਪਾਰ ਕਿਰਪਾ ਕਰਕੇ ਇਹ ਸੋਹਣਾ ਛਿੰਝ ਮੇਲਾ, ਜੋ ਕਿ ਇੱਕ ਛੋਟਾ ਜਿਹਾ ਉਪਰਾਲਾ, ਅੱਜ ਦੀ ਸਾਡੀ ਨੌਜਵਾਨੀ ਜੋ ਨਸ਼ਿਆਂ ਵਿੱਚ ਰੁੜ੍ਹਦੀ ਜਾ ਰਹੀ ਹੈ, ਉਹਨੂੰ ਬਚਾਉਣ ਦਾ ਲਈ ਇਹ ਉਪਰਾਲਾ ਇਸ ਨਗਰ ਵੱਲੋਂ ਹਰ ਸਾਲ ਕੀਤਾ ਜਾਂਦਾ ਹੈ। ਸੋ ਅਸੀਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ।
ਸੋ ਕੀ ਕਹਿਣਾ ਚਾਹੁੰਦੇ?
ਅਸੀਂ ਇਹ ਨੌਜਵਾਨ ਪੀੜ੍ਹੀ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਭਾਈ, ਨਸ਼ਿਆਂ ਤੋਂ ਗੁਰੇਜ਼ ਕਰਕੇ ਇਹ ਖੇਡਾਂ ਦੇ ਵਿੱਚ ਆਓ, ਤਾਂ ਕਿ ਤੁਹਾਡੀਆਂ ਮਾਵਾਂ ਨੇ ਤੁਹਾਨੂੰ ਇਹ ਪਾਲਿਆ, ਸੱਧਰਾਂ ਨਾਲ ਪਾਲਿਆ, ਉਹ ਜਵਾਨੀ ਨੂੰ ਅਸੀਂ ਬਚਾ ਸਕੀਏ। ਇਹ ਉਪਰਾਲਾ ਹੈ ਸਾਡਾ ਇਹ ਛਿੰਝ ਮੇਲੇ ਕਰਾਉਣ ਦਾ ਕਿ ਅਸੀਂ ਆਪਣੀ ਜੋ ਨੌਜਵਾਨੀ ਹੈ, ਮਾਵਾਂ ਦੀਆਂ ਰੀਝਾਂ ਸੱਧਰਾਂ ਨੂੰ ਅਸੀਂ ਪੂਰਾ ਕਰ ਸਕੀਏ। ਇਸ ਕਰਕੇ ਇਹ ਛਿੰਝ ਮੇਲਾ ਅਸੀਂ ਕਰਾਉਂਦੇ ਹਾਂ। ਸੋ ਬਹੁਤ ਬਹੁਤ ਧੰਨਵਾਦ ਜੀ ਸਾਰੇ ਜਵਾਨਾਂ ਦਾ, ਵੱਖ ਵੱਖ ਆਏ ਹੋਏ ਅਖਾੜਿਆਂ ਤੋਂ ਬਹੁਤ ਬਹੁਤ ਧੰਨਵਾਦ ਜੀ।